ਗੁਰੂ ਘਰ ਵਾਲੀ ਵੱਡੀ ਆਫਰ, ਸਟੋਰ ਹੋਣ ਜਾ ਰਿਹਾ ਖਾਲੀ। ਗਿਆਨੀ ਜੀ, ਮੈਂ ਕਹਣਾ ਹੁਣ ਤਾਂ ਜਮਾ ਕੌਡੀਆਂ ਦੇ ਬਾਹਰ ਰੇਟ ਕਰਤੇ।
ਮੈਂ ਕਿਹਾ ਉਸ ਪ੍ਰਮਾਤਮਾ ਦੀ ਕਿਰਪਾ ਨਾਲ ਦੇਖੋ, ਗੁਰੂ ਘਰ ਤੋਂ ਤਾਂ ਸਾਰਾ ਕੁਝ ਮਿਲਦਾ, ਅਸੀਂ ਦੇ ਕੀ ਸਕਦੇ ਹਾਂ। ਪਰ ਫਿਰ ਵੀ ਜੋ ਤਿਲ ਫੁੱਲ ਹੈ, ਅਸੀਂ ਜਿੰਨਾ ਜ਼ੋਰ ਲਾ ਸਕਦੇ ਹਾਂ, ਬਹੁਤ ਘੱਟ ਰੇਟ ਰੱਖੇ ਹੋਏ ਨੇ।
ਹਾਂਜੀ। ਆਹ ਲੰਗਰ ਪੱਟੀ ਦਾ ਰੇਟ ਦੱਸ ਦਿਓ ਜੀ, ਕਿੰਨੇ ਫੁੱਟ ਦੀ ਆ ਇਹ?
ਤੀਹ ਫੁੱਟ ਰੇਲ ਗੱਡੀ ਜਿੱਡੀ ਲੰਬੀ ਪੱਟੀ ਹੈ ਜੀ ਇਹ।
ਚੌੜੀ ਕਿੰਨੀ ਹੈ ਜੀ?
ਦੋ ਫੁੱਟ ਚੌੜੀ ਹੈ, ਤੀਹ ਫੁੱਟ ਲੰਬੀ ਹੈ, ਕੀਮਤ ਹੈ ਸਿਰਫ ਚਾਰ ਸੌ ਜੀ।
ਸੁੱਖਾ ਸੁੱਖ ਲੋ।
ਪਰਮਾਤਮਾ ਨੇ ਪੂਰੀਆਂ ਕਰਨੀਆਂ ਨੇ ਤੇ ਸਮਾਨ ਗਿਆਨੀ ਜੀ ਨੇ ਪੂਰਾ ਕਰਨਾ ਹੈਗਾ।
ਹਾਂ।
ਸਟੀਲ ਦੀ ਚਾਦਰ ਹੈ, ਦਸ ਫੁੱਟ ਦੀ ਚੌੜਾਈ ਹੈ ਜੀ, ਦਸ ਫੁੱਟ ਚੌੜਾਈ ਹੈ, ਰੇਟ ਦੇਣਾ ਹੈ ਸਿਰਫ ਪੰਦਰਾਂ ਰੁਪਏ ਸਕੁਅਰ ਫੁੱਟ।
ਚੱਠਿਆਂ ਦੇ ਚੱਠੇ ਲੱਗੇ ਪਏ ਨੇ, ਮਗਰ ਮਾਰ ਲਓ ਨਿਗਾਹ।
ਸਾਰੇ ਤਰ੍ਹਾਂ ਦਾ ਸਟਾਕ ਹੈ, ਗ੍ਰੇ ਰੰਗ ਹੈ, ਗੋਲਡਨ ਰੰਗ ਹੈ, ਕਾਫੀ ਰੰਗ ਹੈ, ਮਹਿਰੂਨ ਰੰਗ ਹੈ, ਬਲੂ ਰੰਗ ਹੈ, ਸਾਰੇ ਰੰਗ ਪਏ ਨੇ, ਹਰ ਤਰ੍ਹਾਂ ਦੀ ਵੈਰਾਈਟੀ ਹੈ। ਚਾਦਰਾਂ ਨੇ, ਪ੍ਰੇਅਰ ਮੈਟ ਹੈ, ਦੇਖੋ ਸਿਰਫ ਦੋ ਸੌ ਰੁਪਏ ਦਾ, ਚਾਰ ਸੌ ਚਾਰ ਸੌ ਦੇ ਦੋ।
ਕੁੱਲ ਦੋ ਸੌ ਦਾ,
ਉਦੋਂ ਬਾਅਦ ਆਹ ਨੇ ਜੀ ਪੰਜ ਸੌ ਦੇ ਦੋ।
ਪੰਜ ਸੌ ਦਾ ਦੋ।
ਦੇਖੋ ਫਾਇਦਾ ਕਰਨਾ ਹੈ, ਫਾਇਦਾ ਕਰਨਾ, ਇੱਕੋ ਹੀ ਗੱਲ ਹੈ ਵੀ ਫਾਇਦਾ ਕਰਨਾ ਹੈ।
ਪਰਦੇ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ ਜੀ?
ਪਰਦਾ ਦੇਖੋ ਡੇਢ ਸੌ, ਦੋ ਸੌ, ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਚਾਰ ਸੌ ਚ ਅਸੀਂ ਡਬਲ ਪਰਦਾ ਦਿੰਨੇ ਆ ਜੀ, ਜਿਹਦੇ ਪਿੱਛੇ ਵੀ ਕੱਪੜਾ ਲੱਗਿਆ ਹੁੰਦਾ, ਅੱਗੇ ਨੈਟ ਲੱਗਿਆ ਹੁੰਦਾ।
ਟੋਕ ਭਾਈ ਇੰਨਾ ਪਿਆ ਰਹੇ ਰੱਬ ਦਾ ਨੂੰ, ਗਿਆਨੀ ਜੀ ਕੋਲ ਗੇੜਾ ਨਹੀਂ ਦਿੱਤਾ ਜਾਂਦਾ ਹੈਗਾ। ਗਿਆਨੀ ਜੀ, ਐਡਰੈਸ ਬੋਲ ਦੋ ਹੁਣ ਪੂਰਾ ਆਪਣਾ।
ਦੇਖੋ ਸ਼ਹਿਰ ਦਾ ਨਾਮ ਹੈ ਮਲੇਰਕੋਟਲਾ, ਵਿਰਾਸਤੀ ਸ਼ਹਿਰ ਹੈ, ਬਾਜ਼ਾਰ ਦਾ ਨਾਮ ਹੈ ਲੋਹਾ ਬਾਜ਼ਾਰ। ਗਿਆਨੀ ਜੀ ਦੀ ਹੱਟੀ, ਜਿਹਨੂੰ ਮਰਜ਼ੀ ਪੁੱਛ ਕੇ ਆ ਜਾਓ, ਰੱਬ ਦੀ ਕਿਰਪਾ ਨਾਲ ਬਾਂਹ ਫੜ ਕੇ ਬੰਦਾ ਤੁਹਾਨੂੰ ਦੁਕਾਨ ਤੇ ਛੱਡ ਕੇ ਜਾਊਗਾ।